ਜੱਟਾਂ ਨੇ ਵਾਹੀ, ਟਿੱਬੇ ਉਹਨਾਂ ਨੇ ਸਿੱਧੇ ਕੀਤੇ, ਮਜ਼ਦੂਰਾਂ ਨੇ ਤਾਂ ਕੁਛ ਕੀਤਾ ਹੀ ਨਹੀਂ। ਉਹ ਲੜ ਲੈਂਦੇ, ਉਹ ਬੰਦਾ ਸਿੰਘ ਬਹਾਦਰ ਨਾਲ ਸ਼ਹੀਦ ਹੁੰਦੇ।
ਬੰਦਾ ਸਿੰਘ ਬਹਾਦਰ ਦੀ ਫਿਰ ਦਲਿਤਾਂ ਨਾਲ ਕੀ ਦੁਸ਼ਮਣੀ ਸੀ?
ਬੰਦਾ ਸਿੰਘ ਬਹਾਦਰ ਨਾਲ ਲੜੇ ਨਹੀਂ ਹੋਣੇ ਦਲਿਤ, ਤਾਂ ਕਰਕੇ ਕਹਿੰਦੇ
ਨਹੀਂ ਨਹੀਂ ਨਹੀਂ, ਦਲਿਤ ਲੜੇ ਆ। ਦਲਿਤ ਬਾਬਾ ਵੀਰ ਸਿੰਘ ਧੀਰ ਸਿੰਘ ਹੁਣ ਕਿੱਥੋਂ ਆਏ? ਦਿੱਲੀ ਤੋਂ ਆਏ ਨੇ, ਨਾਲੋਂ ਕਿੱਥੋਂ ਸੀ? ਤਲਵੰਡੀ ਸਾਬੋ। ਜੱਟ ਤਾਂ ਭੱਜ ਗਏ ਸੀ ਦੱਲੇ ਯਾਰ। ਭਾਈ ਰਤਨ ਸਿੰਘ ਭੰਗੂ ਕਹਿ ਰਿਹਾ, ਜਦੋਂ ਹੁਣ ਤੁਸੀਂ ਜੱਟਾਂ ਦੀ ਗਦਾਰੀਆਂ ਦੀ ਗੱਲ ਕਰਦੇ ਆ, ਉਹ ਨਾਲ ਚੱਲ ਪਿਆ, ਗੁਰੂ ਦਾ ਆਨੰਦ ਸਿੱਖ ਵੀ ਬਣ ਗਿਆ। ਭੰਗੂ ਦੇ ਮੁਤਾਬਕ ਉਹ ਰਾਹ ਤੋਂ ਛੱਡ ਕੇ ਰਾਤੇ ਰਾਤ ਹੀ ਵਾਪਸ ਆ ਗਿਆ, ਗਦਾਰੀ ਕਰਿਆ, ਸੁੱਤੇ ਪਈ ਗੁਰੂ ਤਾਂ ਸੁੱਤੇ ਪਏ ਸੀ, ਜਦੋਂ ਭੱਜ ਕੇ ਆ ਗਿਆ। ਕਿਹੜਾ ਗੱਲ ਉਹ ਵੜਦਾ ਕਿੱਥੇ ਬਣਿਆ? ਮਗਰ ਉਹ ਜਾ ਕੇ ਹਿਮਾਚਲ ਤੇ ਉੱਥੇ ਬਣਿਆ ਨਾ, ਜੱਟਾਂ ਨੇ ਤਾਂ ਬਣਾਇਆ ਨਹੀਂ ਉਹ। ਦੂਜੀ ਗੱਲ ਜਿਹੜੀ ਮਹਾਰਾਜਾ ਰਣਜੀਤ ਸਿੰਘ ਦੀ ਸੀਗੀ, ਉਹ ਚ ਇੱਕ ਸਕਾਲਰ ਆ ਬੀਨਾ ਸਚਦੇਵ, ਉਹਨੇ ਕੰਮ ਐਗਰੇਰੀਅਨ ਸਿਸਟਮ ਤੇ ਕੀਤਾ ਹੋਇਆ। ਉਹਦੇ ਵਿੱਚ ਕਿਹਾ ਵੀ ਬ੍ਰਾਹਮਣ ਤੋਂ ਲੈ ਕੇ ਮਰਾਸੀ ਤੱਕ ਜ਼ਮੀਨਾਂ ਦਾ ਵੇਰਵਾ ਮਿਲ, ਦਲਿਤ ਵਰਗ ਕੋਲੇ ਕੋਈ ਜ਼ਮੀਨ ਦਾ ਵੇਰਵਾ ਨਹੀਂ।
ਨਹੀਂ। ਉਹ ਤਾਂ ਸਿੱਖ ਰਾਜ ਸੀ, ਉਹ ਤਾਂ ਇਨਸਾਫ ਦੀ ਗੱਲ ਕਰਦੇ ਸੀ ਇਹ ਗੱਲਾਂ।
ਉੱਥੇ ਵੀ ਹੈ ਹੀ ਨਹੀਂ। ਕਹਿੰਦੇ ਹੁਣ ਜਿਹਨੂੰ ਮਿਲਦਾ ਉਹਨਾਂ ਨੂੰ ਨਾ। ਦਲਿਤ ਵਰਗ ਦੀ ਹਾਲਤ ਕਿਵੇਂ ਸੁਧਰੀ ਆ, ਉਹ ਦੱਸੋ ਨਾ ਸਾਨੂੰ।
ਨਹੀਂ, ਮਹਾਰਾਜਾ ਰਣਜੀਤ ਸਿੰਘ ਨੇ ਵੀ ਨਹੀਂ ਜ਼ਮੀਨਾਂ ਦਿੱਤੀਆਂ ਦਲਿਤਾਂ ਨੂੰ, ਜਿਹੜੀਆਂ ਉਹ ਜਗੀਰਾਂ ਦਿੱਤੀਆਂ ਉਹਨੇ ਮਜ਼ਦੂਰਾਂ ਨੂੰ, ਦਲਿਤਾਂ ਨੂੰ ਨਹੀਂ ਦਿੱਤੀਆਂ।
ਮੈਂ ਤੁਹਾਨੂੰ ਬਿਲਕੁਲ ਨਹੀਂ, ਬਿਲਕੁਲ ਨਹੀਂ, ਮੈਂ ਤੁਹਾਨੂੰ ਬੀਨਾ ਸਚਦੇਵ ਦਾ ਜਗੀਰਾਂ ਦਿੱਤੀਆਂ ਉਹ ਨਾ ਕਿ ਜਿਹੜੀਆਂ ਜ਼ਮੀਨਾਂ ਮਿਲੇ ਹੁਣ ਜੱਟਾਂ ਨੂੰ, ਗੱਲ ਕੌੜੀ ਲੱਗੂ ਤੁਹਾਨੂੰ। ਤੁਹਾਨੂੰ ਮੈਂ ਜੱਟਾਂ ਦੀ ਗੱਲ ਦੱਸਦਾ, ਜਿਹੜੇ ਕਹਿੰਦੇ ਤੁਸੀਂ ਤਾਂ ਜੀ ਬੜੇ ਅਣਖੀਲੇ ਆ, ਮਾਫ ਕਰਨਾ, ਮੈਂ ਹਿਸਟੋਰੀਕਲੀ ਗੱਲ ਕਰੂੰ। 1850 ਦੇ ਵਿੱਚ ਉਹਨਾਂ ਨੇ ਤੁਰਤ ਪੈਰ ਐਲਾਨ ਕਰਤਾ ਡਿਸਆਰਮਡ ਕਰਨ ਦੀ ਖਾਤਰ ਵੀ ਜਿੰਨੇ ਲੋਹੇ ਦੇ ਹਥਿਆਰ ਆ, ਚਾਹੇ ਬਰਸਾ ਗੰਡਾਸਾ ਚਾਹੇ ਟਕੂਆ, ਕਿਸੇ ਕੋਲੇ ਸਾਰੇ ਜਮ੍ਹਾਂ ਕਰਵਾ ਦਿਓ। ਪੂਰੀ ਤਰ੍ਹਾਂ ਤੁਹਾਨੂੰ ਡਿਸਆਰਮਡ ਕਰ ਲਿਆ। ਫਿਰ ਤੁਸੀਂ ਕਹਿੰਦੇ ਸਾਡੇ ਕਾਇਦੇ ਜਮ੍ਹਾਂ ਕਰਾ ਲਏ। 1852 ਚ ਉਹਨਾਂ ਨੇ ਸਿੱਖ ਰੈਜੀਮੈਂਟ 'ਚ ਖੜੀਆਂ ਕਰ ਲਈਆਂ ਤੇ ਧੜਾ ਧੜ ਉਹੀ ਜੱਟ ਭੁੱਲ ਕੇ ਝੱਟ ਦੇ ਕੇ ਸਿੱਖ ਰੈਜੀਮੈਂਟ 'ਚ ਭਰਤੀ ਹੋ ਗਏ। ਭੁੱਲ ਗਏ ਵੀ ਸਾਡਾ ਹੁਣੇ ਤਾਂ ਰਾਜ ਖੋਇਆ ਉੱਥੇ।
ਤੁਹਾਨੂੰ ਲੱਗਦਾ ਵੀ ਇਹਨਾਂ ਨੇ ਜੱਟਾਂ ਨੇ ਮਤਲਬ ਉਹ ਰਾਜ ਪੱਕਾ ਕਰਨ ਚ ਅੰਗਰੇਜ਼ਾਂ ਦੀ
ਹਾਂ, ਪੱਕਾ ਅੰਗਰੇਜ਼ਾਂ ਦਾ ਕੀਤਾ। ਰੋਲੀ ਪੋਲੀ ਦੀ ਮਸ਼ਹੂਰ ਜੰਗ ਆ ਜਿੱਥੇ ਅੰਗਰੇਜ਼ ਫਸਿਆ ਹੋਇਆ ਸੀ, ਉਹ ਜੱਟਾਂ ਨੇ ਜਿੱਤ ਕੀਤੀ।
ਚੰਗੀ ਗੱਲ ਆ, ਉਹ ਤਾਂ ਲੜਾਈ ਲੜੇ ਆ, ਅਣਖੀਲੇ ਆ,
ਨਹੀਂ ਲੜਾਈ ਸੀ, ਪਰ ਤੁਸੀਂ ਕਹਿੰਦੇ ਸਾਰੇ ਸਾਡਾ ਮਹਾਰਾਜਾ, ਸਾਡੀ ਮਹਾਰਾਣੀ ਜਿੰਦਾ, ਸਾਡਾ ਉਹ ਖੋਹ ਕੇ ਲੈ ਗਿਆ ਸਾਡਾ ਮਹਾਰਾਜਾ ਰਣਜੀਤ ਸਿੰਘ, ਕਿੱਥੇ ਤੁਹਾਡਾ ਅੰਗਰੇਜ਼ਾਂ ਦੀ ਸੇਵਾ? ਇਹ ਦੋਨੇ ਹੱਥ ਲੱਡੂ ਕਿਵੇਂ ਚੱਲਦੇ? ਮੇਰੀ ਕਿਸੇ ਵਿਦਵਾਨ ਨਾਲ ਇੱਥੇ ਬਹਿਸ ਹੋਈ, ਮੈਂ ਕਿਹਾ ਉੱਥੇ ਪੰਥਕ ਪੋਜੀਸ਼ਨ ਕੀ ਬਣਦੀ ਸੀ ਦੱਸ। ਕਹਿੰਦਾ ਤੂੰ ਦੱਸ। ਮੈਂ ਕਿਹਾ ਪੂਰਬੀਆਂ ਨੇ ਜ਼ੁਲਮ ਨਹੀਂ ਕੀਤੇ, ਜ਼ੁਲਮ ਕਰਵਾਏ ਆ ਪੂਰਬੀਆਂ ਤੋਂ, ਡਿੱਗੀ ਉਹ ਤਾਂ ਗੁੱਸਾ ਕੀਤੇ। ਰਾਜ ਤੁਹਾਡਾ ਗੋਰਿਆਂ ਨੇ ਖੋਇਆ। ਤੁਹਾਡੀ ਮਹਾਰਾਜਾ ਦਲੀਪ ਸਿੰਘ ਨੂੰ ਦੇਸਨ ਕਾਲਾ ਕਿਹਨੇ ਦਿੱਤਾ? ਲੰਡਨ ਕੌਣ ਲੱਗਾ? ਗੋਰੇ ਲੱਗੇ ਨਾ। ਸਿੱਖ ਰਾਜ ਕਰੋ ਸਾਡਾ ਵਾਪਸ, ਸਾਡੇ ਮਹਾਰਾਜਾ ਦਲੀਪ ਸਿੰਘ ਨੂੰ ਲਿਆਓ ਵਾਪਸ, ਸਾਡੀ ਕੁਰਸੀ ਲਿਆਓ, ਸਾਡਾ ਤੋਸ਼ਾਖਾਨਾ ਲਿਆਓ, ਫੇਰ ਅਸੀਂ ਤੁਹਾਡੀ ਉਸ ਸ਼ਰਤ ਤੇ ਮਦਦ ਕਰਾਂਗੇ। ਉਹ ਅਸੀਂ ਪੰਜਾਬ ਦੀ ਖਾਤਰ ਤੇ ਪੰਥ ਦੀ ਖਾਤਰ ਮਦਦ। ਚੋਰ ਨਾਲੋਂ ਪੰਡ ਕਾਲੀ, ਉਹਨਾਂ ਨੇ ਤੁਹਾਨੂੰ ਕਹਤਾ ਵੀ ਆਪਾਂ ਉਹ ਕਰਨਾ, ਤੁਸੀਂ ਭੱਜ ਕੇ ਜਾ ਕੇ ਦੇਸ਼ ਗੁਲਾਮ ਕਰਵਾਤਾ ਨਾਲੇ। ਇਹਨਾਂ ਤਾਂ ਇਹ ਹਾਂ ਟ੍ਰਿਗਰ ਬਣੇ ਬਗੈਰ ਸੋਚਣ ਤੋਂ, ਜਦੋਂ ਮਰਜ਼ੀ ਗੋਲੀ ਚਲਵਾ ਲਓ, ਚਾਹੇ ਚੀਨੀਆਂ ਦੇ ਚਲਵਾ ਲਓ, ਚਾਹੇ ਸਾਮੀਆਂ ਦੇ ਚਲਵਾ ਲਓ, ਕਿਹਦੇ ਚਲਵਾ ਲਓ, ਇਹਦਾ ਗੱਲ ਗੋਲੀ ਦੱਸ ਸਾਨੂੰ ਕਿੱਥੇ ਮਾਰਨੀ।
ਮਤਲਬ ਇਹਦੇ ਬਦਲੇ ਮਿਲੀਆਂ ਜ਼ਮੀਨਾਂ ਤੁਹਾਨੂੰ ਲੱਗਦਾ?
ਤੁਸੀਂ ਨਲਾਦੀ ਭੱਟਾਚਾਰੀਆ ਦੀ ਕਿਤਾਬ ਪੜ੍ਹੋ, ਉਹ ਮੂਲ ਨਿਵਾਸੀ ਸੀ ਜਿਨ੍ਹਾਂ ਨੇ ਮਾਰ ਮਾਰ ਕੇ ਜਾਂ ਗੋਰਿਆਂ ਨੇ ਮਾਰ ਮਾਰ ਕੇ ਉਹ ਜ਼ਮੀਨਾਂ ਤੋਂ ਬੇਦਖਲ ਕੀਤੇ, ਇਹਨਾਂ ਨੂੰ ਜ਼ਮੀਨਾਂ ਸੰਭਾਲੀਆਂ। ਫਿਰ ਹੁਣ ਗਦਰੀ ਬਾਬੇ ਆਏ ਆ, ਅਗਲੇ ਕਹਿੰਦੇ ਉਹ ਵੀ ਜੱਟ ਸੀ, ਉਹਦੀ ਗਿਣਤੀ ਤਾਂ 5-400 ਜਿਹਨਾਂ ਤੇ ਮੁਕੱਦਮੇ ਚੱਲੇ। ਮੈਂ ਕੰਮ ਕੀਤਾ ਤੇ ਉਹਨਾਂ ਖਿਲਾਫ ਗਵਾਹੀਆਂ ਦੇਣ ਵਾਲੇ ਹਜ਼ਾਰਾਂ ਜੱਟ ਜਿਨ੍ਹਾਂ ਨੇ ਅੰਗਰੇਜ਼ਾਂ ਤੋਂ ਮੁਰੱਬੇ ਲਏ ਨੇ।